ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਸ਼ਬਦ ਜੋੜ ਨਿਰਣੇ ਦੇ ਉੱਤੇ ਹੀ ਹੈ। ਇਹ ਛੇ ਲਫ਼ਜ਼ ਲਿਖੇ ਨੇ, ਛੇ ਸ਼ਬਦ ਨੇ ਔਰ ਇਹ ਬੋਲਣ ਦੇ ਵਾਸਤੇ ਇੱਕੋ ਜਿਹੇ ਨੇ, ਪਰ ਇਹਨਾਂ ਦੇ ਮੀਨਿੰਗ ਵੱਖਰੇ ਵੱਖਰੇ ਨੇ ਔਰ ਇਹਨਾਂ ਦੇ ਸਰੂਪ ਵੱਖਰੇ ਵੱਖਰੇ ਨੇ। ਕਿਸੇ ਦੇ ਔਂਕੜ ਲੱਗਿਆ, ਕਿਸੇ ਦੇ ਨਹੀਂ ਲੱਗਿਆ। ਸੋ ਆਪਾਂ ਇਹਨਾਂ ਨੂੰ, ਇਹ ਪੰਕਤੀਆਂ ਜਿਹੜੀਆਂ ਹੈ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ, ਉਹਨਾਂ ਦੇ ਆਧਾਰ ਤੇ, ਉਹਨਾਂ ਦੀ ਰੋਸ਼ਨੀ ਦੇ ਵਿੱਚ ਇਹਨਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੋ ਸਾਧ ਸੰਗਤ ਦੇਖੋ, ਜੀਉ, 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 ਇਹ ਸੰਭਾਵੀ ਭਵਿੱਖਤ ਕਾਲ ਆ, ਇੰਪੈਰੇਟਿਵ ਮੂਡ ਆ, ਇਹ ਕਿਰਿਆ, ਕਿਰਿਆ। ਅਵਰ ਨ ਕੋਊ ਮਾਰਨ ਵਾਰਾ, ਜੀਉ ਹਮਾਰਾ ਜੀਉ ਦੇਨਹਾਰਾ। ਅਵਰ ਨ ਕੋਊ ਮਾਰਨ ਵਾਰਾ, ਕੋਈ ਮਾਰਨ ਵਾਲਾ ਨਹੀਂ। ਜੀਉ, ਜਿੰਦੇ ਰਹੋ, ਜਿਉਂਦੇ ਰਹੋ। ਹਮਾਰਾ ਜੀਉ ਦੇਨਹਾਰਾ, ਉਸ ਨੂੰ ਕਹਿੰਦੇ ਜਿਹੜਾ ਹਮਾਰਾ ਜੀ, ਜਿੰਦ ਦੇਣ ਵਾਲਾ ਨਾ, ਉਹਨੂੰ ਕਹਿੰਦੇ ਜਿੰਦੇ ਰਹੋ। ਇੰਪੈਰੇਟਿਵ ਮੂਡ ਹੈ, ਇੰਪੈਰੇਟਿਵ ਮੂਡ ਆ ਗਿਆ, ਸੰਭਾਵੀ ਭਵਿੱਖਤ ਕਾਲ ਆ ਗਿਆ, ਔਂਕੜ ਲੱਗਿਆ ਹੋਇਆ ਇਹਨੂੰ। ਔਰ ਇਹ ਜਿਹੜਾ ਹੈਗਾ, ਇਹ ਆ ਜੀਉ ਹੈ ਜਿਹੜਾ ਊੜੇ ਨੂੰ ਔਂਕੜ ਹੈ, ਜੀਉ, ਇਹ ਕਿਰਿਆ ਆ। ਜੀਉ, ਜੀਉ ਆਪਾਂ ਪੜ੍ਹਦੇ ਹਾਂ ਜੀਉ, ਜੀਉ ਜਿਹੜਾ ਹੈ ਇਹ ਜੀ ਤੋਂ ਹੈ। ਇਹ ਤੋਂ ਕੀ ਅਪਾਦਾਨ ਕਾਰਕ ਹੈ ਤੇ ਇਹਦਾ ਅਪਾਦਾਨ ਕਾਰਕ ਦਾ ਤੋਂ। ਜੀਉ, ਜੀਹੋਂ ਮੈਲੇ ਬਾਹਰੋਂ ਨਿਰਮਲ, ਜੀ ਤੋਂ ਮੈਲੇ ਬਾਹਰ ਤੋਂ ਨਿਰਮਲ। ਫਿਰ ਅੱਗੇ ਬਾਹਰੋਂ ਨਿਰਮਲ, ਬਾਹਰ ਤੋਂ ਨਿਰਮਲ, ਜੀਹੋਂ ਤਾਂ ਮੈਲੇ, ਜੀ ਤੋਂ, ਜੀ ਤੋਂ ਮੈਲੇ, ਤਿਨ੍ਹੀ ਜਨਮ ਜੂਏ ਹਾਰਿਆ। ਹੁਣ ਇਹ ਹੈ ਜੀਹੋਂ ਤੋਂ, ਪੜ੍ਹਨ ਦੇ ਵਿੱਚ ਇੱਕੋ ਹੀ ਆ, ਲੱਗਦੇ ਇੱਕੋ ਜਿਹੇ, ਇੱਕੋ ਜਿਹੇ ਲੱਗਦੇ ਆ, ਪਰ ਇਹਨਾਂ ਦੇ ਮੀਨਿੰਗ ਵੱਖਰੇ ਵੱਖਰੇ ਆ। ਆਹ ਅਪਾਦਾਨ ਦੇ ਵਿੱਚ ਹੈ ਔਰ ਉੱਪਰਲਾ ਜਿਹੜਾ ਹੈ ਇਹ ਇੰਪੈਰੇਟਿਵ ਮੂਡ ਦੇ ਵਿੱਚ ਹੈ। ਅੱਗੇ ਹੈ ਜਸ, ਜੱਜਾ ਸੱਸਾ ਜਸ। ਇਹ ਜਸ ਜਿਹੜਾ ਆ ਜਸ ਹੈ, ਇਹ ਹੈ ਜਸ ਦਾ ਭਾਵ ਹੈ ਜਿਵੇਂ, ਜਸ ਦੇਖੀਏ ਤਰਵਰ ਕੀ ਛਾਇਆ, ਜਿਵੇਂ ਦੇਖੀਏ ਤਰਵਰ ਕੀ ਛਾਇਆ, ਭਾਵ ਜਸ ਤੋਂ ਜਿਵੇਂ ਹੈ। ਜਸ ਜਿਵੇਂ ਜੰਤੀ ਮੈਂ ਜੀਉ ਸਮਾਨਾ, ਜਸ ਜਿਵੇਂ, ਜਿਵੇਂ ਜੰਤੀ ਮੈਂ ਜੀਉ ਸਮਾਨਾ, ਜਿਵੇਂ, ਇਹਦਾ ਮਤਲਬ ਜਿਵੇਂ ਆ ਗਿਆ, ਆ ਜਿਵੇਂ।
ਔਰ ਫਿਰ ਅੱਗੇ ਹੈ, ਫਿਰ ਆਏਗਾ ਜਸ ਸੰਬੰਧਕ ਦੇ ਤੌਰ ਤੇ, ਤੁਮ ਮਖਤੂਲ ਸੁਪੇਦ ਸਪੀਅਲ ਹਮ ਬਪੁਰੇ ਜਸ ਕੀਰਾ, ਜਸ ਕੀਰਾ। ਹੁਣ ਜਸ ਦਾ ਮਤਲਬ ਉਹੀ ਹੈ ਜਿਵੇਂ, ਜਿਵੇਂ ਕੀੜਾ, ਜਿਵੇਂ ਕੀੜਾ। ਹਮ ਬਪੁਰੇ, ਅਸੀਂ ਵਿਚਾਰੇ ਕੀ ਹਾਂ? ਜਿਵੇਂ ਕੀੜਾ, ਕੀੜਾ, ਜਿਵੇਂ, ਜਿਵੇਂ ਆ। ਅੱਗੇ ਹੈ ਜਸ ਜਿਹੜਾ ਹੈ, ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇਹ। ਇਹ ਉਹ ਜਸ ਹੈ ਜਿਹੜਾ ਆਪਾਂ ਕਹਿੰਦੇ ਜਸ ਖੱਟਣਾ ਚਾਹੀਦਾ, ਇਹ ਉਹ ਜਸ ਹੈ। ਔਰ ਉਹ ਜਸ ਦਾ ਮਤਲਬ ਸੀ ਜਿਵੇਂ, ਜਿਹਦਾ ਔਂਕੜ ਨਹੀਂ ਲੱਗਿਆ, ਉਹ ਜਸ ਕੀ ਹੈ? ਜਿਵੇਂ। ਇਹ ਜਸ ਕੀ ਹੈ? ਜਿਹੜਾ ਜਸ ਆਪਾਂ ਕਹਿੰਦੇ ਵੀ ਜਸ ਖੱਟਣਾ ਚਾਹੀਦਾ, ਆਹ ਮਤਲਬ ਭਾਵ ਉਹ ਆ ਇਹਦਾ ਜਸ। ਅੱਗੇ ਹੈ, ਜੇਕਰ ਗਹਿ ਪਿਆਰੜੇ ਤੁਧ ਨ ਛੋਡਾਂ ਮੂਲ। ਜੇ ਕਰ, ਹੁਣ ਦੇਖੋ ਜਦੋਂ ਇਕੱਠਾ ਅਸੀਂ ਪੜ੍ਹਨ ਚ ਆਉਂਦਾ ਤਾਂ ਅਸੀਂ ਪੜ੍ਹਦੇ ਹਾਂ ਜੇਕਰ, ਲੇਕਿਨ ਇਹ ਹੈਗਾ ਜੇ ਕਰ ਗਹਿ ਪਿਆਰੜੇ, ਜੇ ਤੂੰ ਕਰ, ਕਰ ਕੀ ਹੁੰਦਾ? ਹੱਥ, ਆਹ ਇੱਕ ਹੱਥ ਹੈ, ਔਂਕੜ ਲੱਗਿਆ। ਜੇ ਤੂੰ ਹੱਥ ਗਹਿ ਪਕੜੇ, ਪਕੜ ਲੈਣਾ, ਗਹਿ ਲੈਣਾ ਭਾਵ ਟੋਟਲੀ ਉਹਨੂੰ ਫੜ ਲੈਣਾ, ਹੋਲਡ ਕਰ ਲੈਣਾ, ਉਹ ਹੱਥ ਨੂੰ ਕਰਨਾ। ਪਿਆਰੜੇ, ਏ ਪਿਆਰੇ, ਤੁਧ ਨਾ ਛੋਡਾਂ ਮੂਲ, ਫਿਰ ਮੈਂ ਤੈਨੂੰ ਮੂਲੋਂ ਹੀ ਬਿਲਕੁਲ ਹੀ ਨਹੀਂ ਛੱਡਦਾ। ਅੱਗੇ ਹੈ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਹੁਣ ਇਹ ਜੇਕਰ ਹੋਰ ਹੈ, ਆਹ ਪਿਆ ਜੇਕਰ, ਇਹ ਸਪੈਲਿੰਗ ਹੈ ਇਹਦੇ, ਇਹਦਾ ਮਤਲਬ ਹੈ ਜੇਕਰ ਤੂੰ ਆਵੇਂ, ਆਉਣਾ ਤਾਂ ਮੈਂ ਕਰ ਲਾਂ, ਕਹਿਣ ਤੋਂ ਭਾਵ ਆ ਇਹ ਉਹ ਜੇਕਰ ਹੈ। ਤਾਂ ਇਹ ਇਹਦੀ ਇਸ ਤਰ੍ਹਾਂ ਲਿਖਤ ਹੈ ਜੇ ਕਰ, ਉਹਦਾ ਹੈ ਵੱਖਰਾ ਜੇ ਦੇ ਨਾਲ ਐ ਕਰ ਹੈ। ਇਸ ਕਰਕੇ ਇਹ ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਅੱਗੇ ਜੇਕਰ ਦੂਜਾ ਦੇਖਦੇ ਜਨ ਨਾਨਕ ਕੱਢ ਦਿਚੰਨ। ਜੇਕਰ, ਆਹ ਫਿਰ ਆ ਗਿਆ, ਜੇਕਰ ਦੂਜਾ ਦੇਖਦੇ, ਜੇ ਦੂਜਾ ਦੇਖਦੇ ਆ, ਦੂਜਾ ਕੀ? ਅਦਰ ਦੈਨ ਪਰਮਾਤਮਾ, ਮਾਲਕ ਤੋਂ ਬਗੈਰ ਦੇਖਦੇ ਆ, ਜਨ ਨਾਨਕ ਕੱਢ ਦਿਚੰਨ। ਇਹ ਵੀ ਜੇਕਰ ਹੈ, ਜੇਕਰ ਤੇ ਉਹ ਜੇਕਰ ਹੈ। ਜੇ ਤੇ ਕਰ ਹੱਥ ਤੇ ਇਹ ਜੇਕਰ ਜਿਹੜਾ ਆਮ ਹੀ ਆਪਾਂ ਪੜ੍ਹਦੇ ਹਾਂ, ਇਹ ਉਹ ਸ਼ਬਦ ਹੈ। ਸੋ ਸਾਧ ਸੰਗਤ, ਇਹ ਸਾਡੇ ਸ਼ਬਦ ਜੋੜ ਨਿਰਣਾ ਨੇ, ਇੱਕੋ ਜਿਹੇ ਅੱਖਰ ਹੈ, ਜੀਉ ਜੀਉ, ਜਸ ਜਸ, ਕੋਈ ਫਰਕ ਨਹੀਂ, ਜਸ ਬੋਲਣਾ ਇਹ ਹੈ, ਜੇਕਰ ਤੇ ਜੇਕਰ, ਉਹਨੂੰ ਵੀ ਜੇਕਰ ਹੀ ਬੋਲਿਆ ਜਾਊਗਾ। ਤੇ ਇਸ ਕਰਕੇ ਇਹਨਾਂ ਸ਼ਬਦਾਂ ਦੀ ਜਿਹੜੀ ਸੀ ਪਤਾ ਲੱਗ ਜਾਂਦਾ। ਸੋ ਸਾਧ ਸੰਗਤ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।